ਅਸੀਂ ਕੁੜੀਆਂ ਦੇ ਰਿਸ਼ਤੇ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਆਪਣੇ YouTube channel ਤੇ ਪਾਉਣੇ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਅੱਜ ਦੇ ਰਿਸ਼ਤੇ ਦੀ ਜਾਣਕਾਰੀ ਕਰੋ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਦਾ ਰਿਸ਼ਤਾ ਆਇਆ ਜੀ। ਕੁੜੀ ਕੈਨੇਡਾ ਦੇ ਵਿੱਚ PR ਹੈ। ਪੜ੍ਹਾਈ ਦੀ ਗੱਲ ਕਰੀਏ, ਪੜ੍ਹਾਈ BSc nursing ਕੀਤੀ ਹੋਈ ਆ। ਉਮਰ 1996, ਕੱਦ 5 ਫੁੱਟ 4 ਇੰਚ, ਏਰੀਆ ਗੁਰਦਾਸਪੁਰ। ਕੁੜੀ ਕੈਨੇਡਾ ਦੇ ਵਿੱਚ PR ਹੈ ਤੇ RN registered nurse ਹੈ। ਜੌਬ ਕਰਦੀ ਹੈ, ਸੁੱਧ ਵੈਸ਼ਨੂੰ ਪਰਿਵਾਰ ਹੈ ਜੀ। ਲੜਕੀ ਦੇ ਪਿਤਾ ਬਿਜ਼ਨਸਮੈਨ ਤੇ ਫਾਰਮਰ ਹਨ। ਰਿਸ਼ਤਾ ਦੇਖ ਰਹੇ ਨੇ ਜੀ, ਮੁੰਡਾ ਕੈਨੇਡਾ ਤੋਂ ਹੋਵੇ, ਸੁੱਧ ਵੈਸ਼ਨੂੰ ਹੋਵੇ, ਪੜ੍ਹਾਈ ਘੱਟ ਤੋਂ ਘੱਟ ਗ੍ਰੈਜੂਏਸ਼ਨ ਕੀਤੀ ਹੋਵੇ, ਜ਼ਮੀਨ ਜਾਇਦਾਦ ਜ਼ਰੂਰੀ ਹੈ ਜੀ। ਲੜਕਾ ਕਟਿੰਗ ਵਾਲਾ ਹੋਵੇ ਤੇ ਸ਼ਰੀਫ ਖਾਨਦਾਨ ਦੇ ਵਿੱਚੋਂ ਹੋਵੇ। ਸਿਰਫ ਜਨਰਲ ਕਾਸਟ ਵਾਲੇ ਹੀ ਸੰਪਰਕ ਕਰ ਸਕਦੇ ਨੇ ਜੀ। ਪੂਰਾ ਨੰਬਰ ਲੈਣ ਲਈ ਤੁਸੀਂ ਹੇਠਾਂ ਸਾਡੇ ਪੀਲੀ ਪੱਟੀ ਦੇ ਵਿੱਚ ਦਿੱਤੇ ਨੰਬਰ ਤੇ WhatsApp message ਕਰਕੇ ਇਸ ਰਿਸ਼ਤੇ ਦਾ ਪੂਰਾ ਨੰਬਰ ਵੀ ਲੈ ਸਕਦੇ ਹੋ। ਇਸ ਰਿਸ਼ਤੇ ਦੀ ਸਾਰੀ ਜਾਣਕਾਰੀ ਸਾਡੇ YouTube channel ਤੇ ਪਾਈ ਗਈ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਵੀਡੀਓ ਦੇਖ ਸਕਦੇ ਹੋ ਜੀ। ਮੈਰਿਜ ਬਿਊਰੋ ਵਾਲੇ ਕਿਰਪਾ ਕਰਕੇ ਸੰਪਰਕ ਨਾ ਕਰਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।